ਨਮਸਕਾਰ ਦੋਸਤੋ, ਮੈਂ ਆਨੰਦ ਨਰੂਲਾ zira ਬੁਲੇਟਿਨ ਤੋਂ ਅੱਜ ਚਰਚਾ ਕਰਾਂਗਾ ਡਾਕਟਰ ਐਸ ਪੀ ਸਿੰਘ ਉਬਰਾਏ ਦੀ, ਜੋ ਕਿ ਉੱਘੇ ਸਮਾਜ ਸੇਵੀ ਤੇ ਮਦਦਗਾਰ ਹਨ। ਦੋਸਤੋ, ਵਿਅਕਤੀ ਸਮਾਜ 'ਚ ਆਉਂਦਾ ਹੈ ਤੇ ਖਾ ਪੀ ਕੇ ਚਲਿਆ ਜਾਂਦਾ ਹੈ, ਪਰ ਸਮਾਜ ਵਿੱਚ ਕੁਝ ਅਜਿਹੇ ਨੌਜਵਾਨ ਅਨਮੋਲ ਹੀਰੇ ਵੀ ਹਨ ਜੋ ਆਖਰੀ ਤੱਕ ਆਪਣੇ ਕਰਮਾਂ ਦੇ ਜ਼ਰੀਏ ਸਮਾਜ ਵਿੱਚ ਆਪਣੀ ਚਮਕ ਬਣਾਏ ਰੱਖਦੇ ਹਨ। ਇਹਨਾਂ ਵਿੱਚੋਂ ਹੀ ਹੈ ਇੱਕ ਅਨਮੋਲ ਸ਼ਖਸੀਅਤ ਡਾਕਟਰ ਐਸ ਪੀ ਸਿੰਘ ਉਬਰਾਏ, ਜਿਨ੍ਹਾਂ ਅਸੰਭਵ ਗਹਿਰਾਈ ਚੋਂ ਵੀ, ਜਿਸ ਦੀ ਕਲਪਨਾ ਵੀ ਨਹੀਂ ਕੀਤੀ ਜਾ ਸਕਦੀ, ਸਮਾਜ ਸੇਵਾ 'ਚ ਬੇਖੌਫ ਡੂੰਘਾਈ 'ਚ ਉਤਰ ਕੇ ਪੰਜਾਬ 'ਚ ਹੀ ਨਹੀਂ ਸਗੋਂ ਵਿਸ਼ਵ ਵਿੱਚ ਵੀ ਆਪਣੀ ਪਹਿਚਾਣ ਬਣਾਈ। ਇਹ ਹਸਤੀ ਜਦੋਂ zira ਹਲਕੇ ਵਿੱਚ ਪਿੰਡ ਮਲਸੀਆਂ, ਬਸਤੀ ਹਾਜੇ ਵਾਲੀ, ਬੂਟੇ ਵਾਲੀ, ਜਦੋਂ ਖੇਤਾਂ ਵਿੱਚ ਪਈ ਕਣਕ ਜੋ ਕਿ ਸੜ ਕੇ ਕਿਸਾਨਾਂ ਦੀ ਖਰਾਬ ਹੋ ਗਈ ਸੀ ਤੇ ਕਿਸਾਨ ਜਿਹੜੇ ਹੈ ਆਰਥਿਕ ਤੌਰ ਤੇ ਬਰਬਾਦ ਹੋ ਗਏ ਸੀ, ਉਹਨਾਂ ਦੀ ਮਦਦ ਕਰਨ ਲਈ zira ਹਲਕੇ 'ਚ ਇਹ ਹਸਤੀ ਪਹੁੰਚੀ ਤੇ ਉਹਨਾਂ ਦੀ ਨਾਲ ਸੁਸਾਇਟੀ ਸਰਬੱਤ ਦਾ ਭਲਾ ਤਾਂ ਦੇਖਦਿਆਂ ਹੀ ਮਿਸਾਲ ਬਣਦੀ ਸੀ। ਉਹਨਾਂ ਨਾਲ ਉਹਨਾਂ ਦੀ ਜਿਹੜੀ ਸਰਬੱਤ ਦਾ ਭਲਾ ਦੀ ਸੁਸਾਇਟੀ ਸੀ ਜੋ ਮੈਦਾਨ 'ਚ ਉਤਰੀ ਸੀ, ਉਹਨਾਂ ਦੇ ਕਾਰਕੁਨ ਵੀ ਇਸ ਮੈਦਾਨ ਵਿੱਚ ਉਤਰੇ ਤੇ ਕਿਸਾਨਾਂ ਨੂੰ ਉਹਨਾਂ ਨੇ ਪੰਦਰਾਂ ਪੰਦਰਾਂ ਹਜ਼ਾਰ ਰੁਪਈਆ ਪ੍ਰਤੀ ਏਕੜ ਵਿੱਤੀ ਮਦਦ ਕੀਤੀ ਅਤੇ ਜੋ ਵਾਹਨ ਚਾਲਕ ਕਣਕ 'ਚ ਪਈ ਅੱਗ ਦੌਰਾਨ ਆਪਣਾ ਸੜ ਕੇ ਝੁਲਸ ਗਏ ਸੀ, ਉਹਨਾਂ ਨੂੰ ਵੀ ਐਸ ਪੀ ਸਿੰਘ ਉਬਰਾਏ ਦੀ ਸਰਬੱਤ ਦਾ ਭਲਾ ਸੁਸਾਇਟੀ ਨੇ ਪੰਜਾਹ ਮਹੀਨੇ ਵਾਸਤੇ ਵੀ ਆਰਥਿਕ ਤੌਰ ਤੇ ਮਦਦ ਦੇਣ ਲਈ ਮੈਦਾਨ ਵਿੱਚ ਇਹ ਹਸਤੀ ਉਤਰੀ। ਡਾਕਟਰ ਐਸ ਪੀ ਸਿੰਘ ਉਬਰਾਏ ਦੀ ਪਛਾਣ ਉਸ ਸਮੇਂ ਸਮਾਜ ਤੇ ਦੇਸ਼ 'ਚ ਉਜਾਗਰ ਹੋਈ ਜਦੋਂ ਦੁਬਈ 'ਚ ਰਹਿੰਦਿਆਂ ਉਹਨਾਂ ਪੰਜਾਬੀ ਨੌਜਵਾਨਾਂ ਦੀ, ਜੋ ਕਿ ਗੰਭੀਰ ਕਤਲ ਕੇਸਾਂ 'ਚ ਦੁਬਈ ਦੀ ਜੇਲ੍ਹ 'ਚ ਸਜ਼ਾ ਭੁਗਤ ਰਹੇ ਸੀ, ਉਹਨਾਂ ਨੂੰ ਛੁਡਵਾਉਣ ਲਈ ਬਲੱਡ ਮਨੀ ਦੇ ਕੇ ਡਾਕਟਰ ਐਸ ਪੀ ਸਿੰਘ ਦੀ ਜਿੰਦਾ ਦਿਲੀ ਤੇ ਪਹਿਚਾਣ ਸਾਹਮਣੇ ਆਈ। ਦੁਬਈ ਵਿੱਚ ਇਹ ਕਾਰੋਬਾਰੀ ਸਿਤਾਰਾ ਕੌਣ ਜਾਣਦਾ ਸੀ ਕਿ ਸਮਾਜ ਸੇਵਾ ਲਈ ਤੜਪ ਰਿਹਾ ਹੈ ਤੇ ਪੰਜਾਬ ਵਿੱਚ ਹੀ ਨਹੀਂ ਸਗੋਂ ਕਸ਼ਮੀਰ, ਹਿਮਾਚਲ, ਰਾਜਸਥਾਨ, ਹੈਦਰਾਬਾਦ ਤੇ ਹੁਣ ਦੱਖਣੀ ਭਾਰਤ ਵਿੱਚ ਵੀ ਆਪਣੀ ਸੰਸਥਾ ਦਾ ਪੈਰ ਪਸਾਰ ਕਰਨ ਜਾ ਰਿਹਾ ਹੈ। ਡਾਕਟਰ ਐਸ ਪੀ ਸਿੰਘ ਨੇ ਦੋ ਹਜ਼ਾਰ ਬਾਰਾਂ 'ਚ ਪੰਜਾਬ ਵਿੱਚ ਵੀ ਉਹਨਾਂ ਖੇਤਰਾਂ ਵਿੱਚ ਆਪਣੀਆਂ ਸੇਵਾਵਾਂ ਦਿੱਤੀਆਂ ਜੋ ਅਣਛੂਈਆਂ ਸੀ, ਜਿਵੇਂ ਜੇਲ੍ਹਾਂ ਵਿੱਚ ਛੋਟੇ ਬੱਚਿਆਂ ਲਈ ਕਰੈਚ ਬਣਾਉਣੇ, ਨੌਜਵਾਨਾਂ ਕੈਦੀਆਂ ਲਈ ਕੰਪਿਊਟਰ ਸੈਂਟਰ ਸਥਾਪਿਤ ਕਰਨੇ ਤੇ ਔਰਤਾਂ ਦੀ ਭਲਾਈ ਲਈ ਮਸ਼ੀਨਾਂ ਵਿਤਰਿਤ ਕੀਤੀਆਂ। ਇਹ ਖੇਤਰ ਤੋਂ ਪਹਿਚਾਣ ਕੋਈ ਸੀਮਤ ਦਾਇਰੇ 'ਚ ਹੀ ਨਹੀਂ ਰਹੀ, ਅੱਗੇ ਵੱਧ ਕੇ ਕੈਂਸਰ ਟਰੀਟਮੈਂਟ, ਸਸਤੇ ਰੇਟਾਂ 'ਤੇ ਲੈਬਾਂ ਬਣਾਉਣੀਆਂ, ਸਿੱਖਿਆ ਦੇ ਖੇਤਰ 'ਚ ਗਰੀਬ ਬੱਚਿਆਂ ਨੂੰ ਸਕਾਲਰਸ਼ਿਪ ਦੇਣੀਆਂ। ਇਸ ਕਰਕੇ ਡਾਕਟਰ ਐਸ ਪੀ ਸਿੰਘ ਨੂੰ ਸੇਵੀਅਰ ਸਿੱਖ ਦੇ ਨਾਮ ਦੇ ਨਾਲ ਵੀ ਜਾਣਿਆ ਜਾਣ ਲੱਗ ਪਿਆ। ਜਿੱਥੇ ਗੰਦੇ ਤੇ ਖਰਾਬ ਪਾਣੀ ਕਰਕੇ ਲੋਕਾਂ ਦੀ ਸਿਹਤ ਖਰਾਬ ਹੋ ਰਹੀ ਸੀ, ਅਬੋਹਰ, ਫਾਜ਼ਿਲਕਾ ਵਰਗੇ ਖੇਤਰਾਂ ਵਿੱਚ ਜਿੱਥੇ ਸਰਕਾਰ ਵੀ ਕੁਝ ਨਹੀਂ ਕਰ ਸਕੀ ਤੇ ਹੱਥ ਖੜ੍ਹੇ ਕਰ ਦਿੰਦੀ, ਆਰ ਓ ਲਗਾ ਕੇ ਡਾਕਟਰ ਐਸ ਪੀ ਸਿੰਘ ਉਬਰਾਏ ਦੀ ਟੀਮ ਨੇ ਉੱਥੇ ਝੁੱਗੇ ਝੋਪੜੀਆਂ ਗਰੀਬਾਂ ਦੇ ਜਾ ਕੇ ਡਾਕਟਰ ਐਸ ਪੀ ਸਿੰਘ ਉਬਰਾਏ ਨੇ ਸਰਬੱਤ ਦੀ ਭਲਾ ਦੀ ਟੀਮ ਨੇ ਉਹਨਾਂ ਦੀ ਮਦਦ ਕੀਤੀ। ਸਮਾਜ ਸੇਵਾ 'ਚ ਜਦੋਂ ਕਿ ਇਸ ਵਿੱਚ ਰਿਟਰਨ ਨਾ ਬਰਾਬਰ ਹੀ ਹੈ, ਤੇ ਡਾਕਟਰ ਐਸ ਪੀ ਸਿੰਘ ਉਬਰਾਏ ਤਾਂ ਇਹ ਆਪਣੀ ਇੰਟਰਵਿਊ ਵਿੱਚ ਉਹਨਾਂ ਨੇ ਤਾਂ ਇਹ ਵੀ ਕਹਿ ਦਿੱਤਾ ਕਿ ਜ਼ਿੰਦਗੀ ਵਿੱਚ ਜੇਕਰ ਉਹਨਾਂ ਦੀ ਕੋਈ ਰਿਟਰਨ ਹੈ ਜਾਂ ਕਮਾਈ ਹੈ ਤਾਂ ਉਹ ਸਮਾਜ ਸੇਵਾ ਹੀ ਹੈ, ਤੇ ਉਸ ਤੇ ਉਹਨਾਂ ਦੀ ਇਹ ਨੇਕ ਕਮਾਈ ਹੀ ਉਹਨਾਂ ਦੇ ਨਾਲ ਜਾਏਗੀ। ਅਠਾਹਠ ਦੀ ਉਮਰ ਦੇ ਉੱਪਰੋਂ ਹੋਣ ਦੇ ਬਾਵਜੂਦ ਵੀ ਉਹ ਸੇਵਾ ਲਈ ਆਪ ਅੱਗੇ ਆਉਂਦੇ ਹਨ, ਆਪ ਚੱਲ ਕੇ ਆਉਂਦੇ ਹਨ ਤੇ ਆਪਣੇ ਹੱਥੀਂ ਆਪ ਉਹ ਜਿਹੜਾ ਹੈ ਉਹ ਡੋਨੇਸ਼ਨ ਕਰਦੇ ਹਨ। ਤੇ ਦੂਜਿਆਂ ਸਮਾਜ ਸੇਵਾ ਸੇਵਕਾਂ ਲਈ ਵੀ ਡਾਕਟਰ ਐਸ ਪੀ ਸਿੰਘ ਇੱਕ ਪ੍ਰੇਰਨਾ ਹੈ ਕਿ ਜੇਕਰ ਸਮਾਜ ਸੇਵਾ ਸੱਚੀ ਸੁੱਚੀ ਕਰਨੀ ਹੈ ਤਾਂ ਸਰਬੱਤ ਦਾ ਭਲਾ ਸੁਸਾਇਟੀ ਦੇ ਪੂਰਨਿਆਂ ਤੇ ਚੱਲਦਿਆਂ ਹੀ ਇਹ ਜਿਹੜਾ ਹੈ ਇੱਕ ਸੰਗਠਨ ਦੀ ਮਜ਼ਬੂਤੀ ਦੇ ਨਾਲ ਹੀ ਸਮਾਜ ਸੇਵਾ ਕੀਤੀ ਜਾ ਸਕਦੀ ਹੈ, ਕਿਉਂਕਿ ਦਾਸ ਵੀ ਇੱਕ ਸਮਾਜ ਸੇਵਕ ਰਿਹਾ ਹੈ, ਪਰ ਇੰਨੀ ਅਦਭੁਤ ਜਿਹੜੀ ਹੈ ਸਮਾਜ ਸੇਵਾ ਦੇਖ ਕੇ ਮੈਂ ਤਾਂ ਇੱਕ ਆਪਦੇ ਆਪ ਨੂੰ ਇੱਕ ਕੰਨ ਦੇ ਸਮਾਨ ਸਮਝਦਾ ਹਾਂ। ਤੇ ਮੈਂ ਡਾਕਟਰ ਐਸ ਪੀ ਸਿੰਘ ਜਿਹੜੇ ਹੈ ਜੀਰਾ ਬੁਲੇਟਿਨ ਵੱਲੋਂ ਉਹਨਾਂ ਨੂੰ ਸ਼ੁਭ ਕਾਮਨਾਵਾਂ ਦਿੰਦਾ ਹਾਂ ਕਿ ਪ੍ਰਮਾਤਮਾ ਵਾਹਿਗੁਰੂ ਉਹਨਾਂ ਨੂੰ ਹੋਰ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਦੇਵੇ। ਜੇ ਮੇਰੀ ਇਹ ਵੀਡੀਓ ਤੁਹਾਨੂੰ ਪਸੰਦ ਹੋਵੇ ਤਾਂ ਇਸ ਨੂੰ ਵੱਧ ਤੋਂ ਵੱਧ ਜਿਹੜਾ ਹੈ ਸ਼ੇਅਰ ਕਰੋ। ਡਾਕਟਰ ਐਸ ਪੀ ਸਿੰਘ ਸਮਰਥਕਾਂ ਨੂੰ ਵੀ ਜਿਹੜੀ ਹੈ ਰਿਕੁਐਸਟ ਹੈ ਕਿ ਉਹ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ ਸਹਿਤ ਅਨੰਦ ਨਰੂਲਾ, ਜੀਰਾ ਬੁਲੇਟਿਨ।